ਇਹੋ ਦਰ ਹੈ ਜਿੱਥੇ ਬੇਅੰਤ ਦਾਤਾ, ਨਜ਼ਰ ਮਿਹਰ ਦੀ ਹੋਵੇ ਤਾਂ ਮਿਲਦੀਆਂ ਨੇ। ਇਹੋ ਦਰ ਹੈ ਜਿੱਥੇ ਬੇਅੰਤ ਦਾਤਾ, ਨਜ਼ਰ ਮਿਹਰ ਦੀ ਹੋਵੇ ਤਾਂ ਮਿਲਦੀਆਂ ਨੇ। ਜਾਣੀ ਜਾਣ ਤਾਂ ਜਾਣ ਦੇ ਭੇਤ ਗੁੱਝੇ, ਬੁੱਝ ਲੈਂਦੇ ਬੁਝਾਰਤਾਂ ਦਿਲ ਦੀਆਂ ਨੇ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਧੋਣੇ ਪਾਪਾਂ ਵਾਲੇ ਕੋਈ ਧੋਈ ਜਾਵੇ। ਜੋ ਜੀ ਆਵੇ ਸੋ ਰਾਜੀ ਜਾਵੇ, ਇਥੋਂ ਭਲਾ ਸਰਬੱਤ ਦਾ ਹੋਈ ਜਾਵੇ, ਇਥੋਂ ਭਲਾ ਸਰਬੱਤ ਦਾ ਹੋਈ ਜਾਵੇ।
ਤੇਰੀਆਂ ਰਹਿਮਤਾਂ ਦਾ ਦਰ ਸਦਾ ਖੁੱਲਾ, ਕੋਈ ਚੱਲ ਕੇ ਇੱਥੇ ਆਏ ਤਾਂ ਸਹੀ। ਝੋਲੀ ਸਭਨਾਂ ਦੀ ਦਾਤਾ, ਝੋਲੀ ਸਭਨਾਂ ਦੀ ਦਾਤਾ ਭਰੀ ਜਾਨੈ, ਕੋਈ ਆ ਕੇ ਦਾਮਨ ਫੈਲਾਏ ਤਾਂ ਸਹੀ। ਪੂਰਾ ਵਿੱਚ ਅਜਮੈਸ਼ ਦੇ ਉਤਰਦਾ ਏ, ਕੋਈ ਆ ਕੇ ਤੈਨੂੰ ਅਜਮਾਏ ਤਾਂ ਸਹੀ। ਸਾਰੇ ਸੌਰ ਦੇ ਕਾਜ ਗੁਰੂ ਖਾਲਸਾ ਜੀ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ।
ਜਦ ਜਗ ਤੇ ਪਾਪ ਵਧੇ, ਧਰਤੀ ਕੂਕ ਪੁਕਾਰਾਂ ਕਰਦੀ, ਪਏ ਮਾਰ ਬੇਦੋਸ਼ੀਆਂ ਨੂੰ ਨਜ਼ਰੀ ਆਵੇ ਨਾ ਕੋਈ ਦਰਦੀ।
ਦੁੱਖ ਝੱਲੇ ਦੁਖੀਆਂ ਲਈ ਨਾ ਕੋਈ ਕਰ ਸਕਦਾ ਕੁਰਬਾਨੀ, ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਜਦ ਜਗ ਤੇ ਪਾਪ ਵਧੇ, ਧਰਤੀ ਕੂਕ ਪੁਕਾਰਾਂ ਕਰਦੀ, ਪਏ ਮਾਰ ਬੇਦੋਸ਼ੀਆਂ ਨੂੰ ਨਜ਼ਰੀ ਆਵੇ ਨਾ ਕੋਈ ਦਰਦੀ।
ਓ ਦੁੱਖ ਝੱਲੇ ਦੁਖੀਆਂ ਲਈ ਨਾ ਕੋਈ ਕਰ ਸਕਦਾ ਕੁਰਬਾਨੀ, ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਓ ਚੜ ਪੈ ਸੋ ਚੰਦਰਮਾ, ਚੜ੍ਹ ਪੈ ਸੌ ਚੰਦਰਮਾ, ਭਾਵੇਂ ਸੂਰਜ ਚੜਨ ਹਜ਼ਾਰਾਂ। ਬਾਣੀ ਕਹੇ ਗੁਰ ਬਾਝੋਂ ਦੂਰ ਨਹੀਂ ਹੋਣਾ ਕੋਰ ਗੁਬਾਰਾ।
ਓ ਜਗ ਰੋਸ਼ਨ ਹੋ ਜਾਵੇ ਚੜ੍ਹ ਕੇ ਆਵੇ ਜੋਤ ਰੂਹਾਨੀ, ਚੜ੍ਹ ਕੇ ਆਵੇ ਜੋਤ ਰੂਹਾਨੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਓ ਜਗ ਲੰਘਣ ਹਾਰਾ ਏ, ਸਾਧੂ ਵਾਂਗ ਮਲਾਹਾਂ ਤਾਰਨ। ਭਵ ਜਲ ਤੋਂ ਪਾਰ ਕਰੇ ਜਦ ਇਹ ਮਿਹਰ ਦਾ ਚੱਪੂ ਮਾਰਨ।
ਓ ਵੇਦਾਂ ਤੋਂ ਦੂਰ ਬੜੀ ਸਾਧੂਆਂ ਦੀ ਅਚਰਜ ਕਹਾਣੀ, ਸਾਧੂਆਂ ਦੀ ਅਚਰਜ ਕਹਾਣੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਇੱਕ ਨਾਮ ਹਰੀ ਦਾ ਰਊ, ਓ ਓ ਓ, ਇੱਕ ਨਾਮ ਹਰੀ ਦਾ ਰਊ, ਜਾਂ ਫਿਰ ਰਹਿਣੇ ਉਸ ਦੇ ਪਿਆਰੇ। ਜਗ ਰਹਿਣ ਬਸੇਰਾ ਹੈ, ਕਾਤੋਂ ਲੰਮੇ ਪੈਰ ਪਸਾਰੇ।
ਓ ਸਾਧੂਆਂ ਦੇ ਸੰਗੀਆਂ ਦਾ, ਸਾਧੂਆਂ ਦੇ ਸੰਗੀਆਂ ਦਾ ਭਰਦਾ ਧਰਮ ਰਾਜ ਵੀ ਪਾਨੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਆਓ ਵਸ ਕਰਕੇ ਪੰਜਾਂ ਨੂੰ ਸਾਧੂ ਜਗ ਤੇ ਠੰਡ ਵਰਤਾਉਂਦੇ। ਦੁੱਖ ਝੱਲ ਕੇ ਲੱਖਾਂ ਦੇ ਖੁਸ਼ੀਆਂ ਸਭਨਾਂ ਨੂੰ ਵਰਤਾਉਂਦੇ।
ਓ ਜਪਦੇ ਨੇ ਨਾਮ ਤਾਈ ਜਗ ਤੇ ਨਹੀਂ ਸੰਤਾਂ ਦਾ ਸਾਨੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਓ ਸ਼ੁਭ ਕਰਮ ਕਮਾਉਂਦੇ ਨੇ, ਓ ਓ ਓ, ਸ਼ੁਭ ਕਰਮ ਕਮਾਉਂਦੇ ਨੇ, ਰਹਿੰਦੇ ਜਨਮ ਮਰਨ ਤੋਂ ਨਿਆਰੇ, ਰਹਿੰਦੇ ਜਨਮ ਮਰਨ ਤੋਂ ਨਿਆਰੇ। ਹਰ ਵੇਲੇ ਸੰਤਾਂ ਦੇ ਖੁੱਲੇ ਸੱਚਖੰਡ ਦੇ ਨੇ ਦੁਆਰੇ।
ਪਪੀਹਾ ਇੱਕ ਬੂੰਦ ਬਿਨਾ ਐਸੇ ਗੁਰ ਬਿਨ ਮਰੇ ਪਰਾਨੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਆਓ ਪੈਜ ਰੱਖਦਾ ਭਗਤਾਂ ਦੀ ਵਾਹਿਗੁਰੂ ਜੁਗਾਂ ਜੁਗਾਂ ਤੋਂ ਆਇਆ, ਵਾਹਿਗੁਰੂ ਜੁਗਾਂ ਜੁਗਾਂ ਤੋਂ ਆਇਆ। ਜੋ ਨਿੰਦਿਆ ਕਰਦੇ ਨੇ ਜਗ ਚੋਂ ਨਾਮ ਨਿਸ਼ਾਨ ਮਿਟਾਇਆ।
ਓ ਸੰਤਾਂ ਤੇ ਯੋਧਿਆਂ ਦਾ, ਸੰਤਾਂ ਤੇ ਯੋਧਿਆਂ ਦਾ ਹੁੰਦਾ ਜੀਵਨ ਇੱਕ ਨਿਸ਼ਾਨੀ, ਹੁੰਦਾ ਜੀਵਨ ਇੱਕ ਨਿਸ਼ਾਨੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਬਾਬਾ ਸਰੂਪਾਨੰਦ ਜੀ ਵਰਗਾ ਸਠਿਆਲੇ ਵਾਲੀਆ ਨਹੀਂ ਕੋਈ ਹੋਣਾ। ਮਹਾਪੁਰਖਾਂ ਵਰਗਾ ਜੀ ਸਠਿਆਲੇ ਵਾਲੀਆ ਨਹੀਂ ਕੋਈ ਹੋਣਾ। ਸਭਨਾ ਸੰਗ ਛੱਡ ਜਾਣਾ, ਤੈਨੂੰ ਇੰਨਾ ਪਾਰ ਲੰਘਾਉਣਾ।
ਓ ਸਠਿਆਲੀਆ ਤਰ ਜੇਗਾ, ਹੋਰ ਨਾ ਰੱਖੀ ਆਸ ਬੇਗਾਨੀ। ਦੁਨੀਆ ਦੇ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ।
ਦੁਨੀਆ ਦੇ ਤਾਰਨ ਲਈ
ਜਗ ਤੇ ਆਉਂਦੇ ਬ੍ਰਹਮ ਗਿਆਨੀ।